ਨਮਸਕਾਰ, ਬਿਲ ਟੀਵੀ ਦੇ ਖਾਸ ਪ੍ਰੋਗਰਾਮ ਬ੍ਰੇਕਫਾਸਟ ਨਿਊਜ਼ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਸਭ ਤੋਂ ਪਹਿਲਾਂ ਗੱਲ ਕਰਾਂਗੇ ਮੌਸਮ ਦੀ। ਮੌਸਮ ਅੱਜ ਪੂਰੇ ਪੰਜਾਬ ਦੇ ਵਿੱਚ ਦਿਨ ਖਿੜਿਆ ਹੋਇਆ ਹੈ, ਧੁੱਪ ਨਿਕਲੀ ਹੋਈ ਹੈ ਔਰ ਉਸ ਦੇ ਨਾਲ ਲੋਕਾਂ ਨੂੰ ਠੰਡ ਤੋਂ ਰਾਹਤ ਜ਼ਰੂਰ ਮਿਲੀ ਹੈ, ਪਰ ਆਉਣ ਵਾਲੇ 2 ਦਿਨਾਂ ਦੇ ਵਿੱਚ 22 ਔਰ 23 ਤਰੀਕ ਨੂੰ ਪੰਜਾਬ ਦੇ ਕੁਝ ਇਲਾਕਿਆਂ ਦੇ ਵਿੱਚ ਭਾਰੀ ਮੀਂਹ ਔਰ ਕੁਝ ਇਲਾਕਿਆਂ ਦੇ ਵਿੱਚ ਦਰਮਿਆਨੀ ਬਾਰਿਸ਼ ਦਾ ਜਿਹੜਾ ਅਲਰਟ ਹੈ ਮੌਸਮ ਵਿਭਾਗ ਦੇ ਵੱਲੋਂ ਜਾਰੀ ਕੀਤਾ ਗਿਆ। ਸੋ ਆਉਣ ਵਾਲੇ 3 ਦਿਨ ਦੀ ਜੇ ਹਾਲ ਬਿਆਨੀ ਦੀ ਗੱਲ ਕਰੀਏ ਤੇ ਅੱਜ ਧੁੱਪ ਤੇ ਅਗਲੇ 2 ਦਿਨਾਂ ਦੇ ਵਿੱਚ ਬਾਰਿਸ਼ ਦਾ ਮਾਹੌਲ ਪੰਜਾਬ ਦੇ ਵਿੱਚ ਦੇਖਣ ਨੂੰ ਮਿਲ ਸਕਦਾ ਹੈ, ਕਿਉਂਕਿ ਜੰਮੂ ਕਸ਼ਮੀਰ ਔਰ ਹਿਮਾਚਲ ਦੇ ਵਿੱਚ ਵੀ ਲਗਾਤਾਰ ਜਿਹੜੀ ਬਰਫ਼ਬਾਰੀ ਹੋ ਰਹੀ ਹੈ, ਉਸ ਦੇ ਨਾਲ ਪਿਛਲੇ ਦਿਨਾਂ ਦੇ ਵਿੱਚ ਵੀ ਪੰਜਾਬ ਦੇ ਵਿੱਚ ਠੰਡ ਵੱਧ ਰਹੀ ਸੀ, ਪਰ ਅੱਜ ਦਿਨ ਥੋੜਾ ਖਿੜਿਆ ਹੋਇਆ, ਪਰ ਆਉਣ ਵਾਲੇ 2 ਦਿਨਾਂ ਦੇ ਵਿੱਚ ਬਰਸਾਤ ਦੇ ਨਾਲ ਠੰਡ ਹੋਰ ਵੀ ਵੱਧ ਸਕਦੀ ਹੈ। ਸੋ ਸਭ ਤੋਂ ਪਹਿਲਾਂ ਗੱਲ ਪੂਰੀ ਦੁਨੀਆ ਦੇ ਵਿੱਚ ਬਾਰ-ਬਾਰ ਜੇਕਰ ਕਿਸੇ ਖਬਰ ਦਾ ਜ਼ਿਕਰ ਹੋ ਰਿਹਾ ਤੇ ਉਹ ਹੋ ਰਿਹਾ ਖਬਰ ਦਾ ਅਮਰੀਕਾ ਦਾ ਔਰ ਡੋਨਲਡ ਟਰੰਪ ਦਾ। ਡੋਨਲਡ ਟਰੰਪ ਦੇ ਵੱਲੋਂ ਪਿਛਲੇ ਕੁਝ ਕੁ ਘੰਟਿਆਂ ਦੇ ਵਿੱਚ ਹੀ ਜੋ ਬਾਈਡਨ ਦੇ 78 ਫੈਸਲਿਆਂ ਨੂੰ ਬਦਲ ਦਿੱਤਾ ਗਿਆ। ਜੋ ਬਾਈਡਨ ਦੇ ਵੱਲੋਂ ਜਿਹੜੇ 78 ਫੈਸਲੇ ਪਿਛਲੇ ਆਪਣੇ ਕਾਰਜਕਾਲ ਦੇ ਦੌਰਾਨ ਲਏ ਗਏ ਸੀ, ਉਹਨਾਂ ਨੂੰ ਬਦਲਿਆ ਗਿਆ। ਇਸ ਦੇ ਨਾਲ ਹੀ ਵੱਡਾ ਐਲਾਨ ਇੱਕ ਐਸਾ ਕੀਤਾ ਗਿਆ ਜਿਸ ਦੇ ਨਾਲ ਖਾਸ ਕਰਕੇ ਭਾਰਤੀਆਂ, ਦੂਸਰੇ ਨੰਬਰ ਤੇ ਪੰਜਾਬੀ ਔਰ ਤੀਸਰੇ ਨੰਬਰ ਤੇ ਗੁਜਰਾਤੀਆਂ ਦੇ ਉੱਤੇ ਸਿੱਧਾ ਫਰਕ ਪੈਣ ਵਾਲਾ ਹੈ। ਸੋ ਡੋਨਲਡ ਟਰੰਪ ਦੇ ਵੱਲੋਂ ਲਗਾਤਾਰ ਵੱਡੇ ਵੱਡੇ ਫੈਸਲੇ ਕੀਤੇ ਜਾ ਰਹੇ ਨੇ। ਦਰਅਸਲ ਬਹੁਤ ਸਾਰੇ ਪੰਜਾਬੀਆਂ ਨੇ ਇਹ ਖਬਰ ਹਮੇਸ਼ਾ ਸੁਣੀ ਹੋਏਗੀ ਕਿ ਇੱਕ ਇਧਰੋਂ ਪੰਜਾਬ ਦੇ ਵਿੱਚੋਂ ਜੋੜਾ ਗਿਆ ਤੇ ਵਿਦੇਸ਼ ਦੇ ਵਿੱਚ ਜਾ ਕੇ, ਅਮਰੀਕਾ ਦੇ ਵਿੱਚ ਜਾ ਕੇ ਜਾਂ ਕੈਨੇਡਾ ਦੇ ਵਿੱਚ ਜਾ ਕੇ ਉਧਰ ਉਹਨਾਂ ਦੇ ਬੱਚਾ ਹੋ ਗਿਆ ਔਰ ਉਸ ਤੋਂ ਬਾਅਦ ਉਸ ਬੱਚੇ ਨੂੰ ਜਿਹੜੀ ਨਾਗਰਿਕਤਾ ਹੈ ਉਹ ਉਸ ਦੇਸ਼ ਦੀ, ਉਸ ਕੰਟਰੀ ਦੀ ਮਿਲ ਜਾਂਦੀ ਸੀ। ਅਮਰੀਕਾ ਦੇ ਵੱਲੋਂ ਆਪਣਾ 150 ਸਾਲ ਪੁਰਾਣਾ ਇਹ ਜਿਹੜਾ ਐਲਾਨ ਸੀਗਾ, ਇਹ ਉਹਨਾਂ ਦਾ ਜੋ ਇੱਕ ਰੂਲ ਚੱਲਦਾ ਆ ਰਿਹਾ ਸੀ, ਉਸ ਨੂੰ ਟਰੰਪ ਨੇ ਬਦਲ ਦਿੱਤਾ ਹੈ। ਟਰੰਪ ਨੇ ਕਿਹਾ ਹੈ ਕਿ ਜੇਕਰ ਕੋਈ ਵੀ ਵਿਅਕਤੀ, ਜੇਕਰ ਉਸ ਦੀ ਮਾਤਾ ਔਰ ਪਿਤਾ ਕਿਸੇ ਹੋਰ ਦੇਸ਼ ਦੇ ਵਸਨੀਕ ਨੇ, ਨਾਗਰਿਕ ਨੇ, ਪਰ ਅਮਰੀਕਾ ਦੇ ਵਿੱਚ ਆ ਕੇ ਉਹਨਾਂ ਦੇ ਔਲਾਦ ਪੈਦਾ ਹੁੰਦੀ ਹੈ, ਤੇ ਇਸ ਦਾ ਮਤਲਬ ਇਹ ਨਹੀਂ ਹੋਏਗਾ ਕਿ ਉਹ ਬੱਚਾ ਅਮਰੀਕਾ ਦਾ ਨਾਗਰਿਕ ਹੋਏਗਾ। ਉਹ ਬੱਚਾ ਉਸੇ ਦੇਸ਼ ਦਾ ਨਾਗਰਿਕ ਮੰਨਿਆ ਜਾਏਗਾ ਜਿਸ ਦੇਸ਼ ਦੇ ਵਿੱਚ ਉਹਦੇ ਮਾਤਾ-ਪਿਤਾ ਦੀ ਨਾਗਰਿਕਤਾ ਹੈ। ਸੋ ਇਹ ਵੱਡੇ ਫੈਸਲੇ ਜਿਹੜੇ ਪੰਜਾਬੀਆਂ ਦੇ ਲਈ ਔਰ ਗੁਜਰਾਤੀਆਂ ਦੇ ਲਈ, ਕਿਉਂਕਿ ਵੱਡੀ ਗਿਣਤੀ ਦੇ ਵਿੱਚ ਅਮਰੀਕਾ ਦੇ ਵਿੱਚ ਪੰਜਾਬੀ ਤੇ ਗੁਜਰਾਤੀ ਮੰਨੇ ਜਾਂਦੇ ਨੇ ਭਾਰਤ ਦੇ ਵਿੱਚੋਂ, ਔਰ ਉਹਨਾਂ ਦੇ ਲਈ ਇੱਕ ਵੱਡਾ ਫੈਸਲਾ, ਕਿਉਂਕਿ ਜੇਕਰ ਅੰਕੜਿਆਂ ਦੀ ਗੱਲ ਕਰੀਏ ਤੇ 16 ਲੱਖ ਭਾਰਤੀ ਬੱਚੇ ਅਮਰੀਕਾ ਦੇ ਵਿੱਚ ਨੇ, ਜਿਨ੍ਹਾਂ ਦੇ ਕਰਕੇ ਉਹਨਾਂ ਦੇ ਮਾਪੇ ਨੂੰ ਵੀ ਉੱਥੇ ਦੀ ਪੀਆਰ ਮਿਲ ਜਾਂਦੀ ਹੈ ਬਾਅਦ ਦੇ ਵਿੱਚ। ਪਰ ਉਹ ਹੁਣ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਜਿਹੜੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਜੇਕਰ ਕੋਈ ਬੱਚਾ ਇੱਥੇ ਪੈਦਾ ਹੋਇਆ ਹੈ, ਪਰ ਉਸ ਦੀ ਮਾਤਾ ਦੇ ਜਿਹੜੇ ਡਾਕੂਮੈਂਟ ਨੇ ਉਹ ਗੈਰ ਕਾਨੂੰਨੀ ਤਰੀਕੇ ਦੇ ਨਾਲ ਇੱਥੇ ਰਹਿ ਰਹੀ ਹੈ ਜਾਂ ਉਹਦਾ ਫਾਦਰ ਗੈਰ ਕਾਨੂੰਨੀ ਤਰੀਕੇ ਦੇ ਨਾਲ ਰਹਿ ਰਿਹਾ, ਉਹਨਾਂ ਸਭ ਦੇ ਉੱਤੇ ਕਾਰਵਾਈ ਹੋਏਗੀ। ਹਾਲਾਂਕਿ ਅਸੀਂ ਪੰਜਾਬ ਦਾ ਔਰ ਭਾਰਤ ਦਾ ਜ਼ਿਕਰ ਕਰ ਰਹੇ ਹਾਂ, ਪਰ ਇਹ ਪੂਰੀ ਦੁਨੀਆ ਦੇ ਲਈ ਰੂਲ ਬਣਿਆ, ਪੂਰੀ ਦੁਨੀਆ ਦੇ ਲਈ ਇਹ ਗੱਲ ਕਹੀ ਗਈ ਹੈ, ਪਰ ਅਸੀਂ ਜ਼ਿਕਰ ਕਰ ਰਹੇ ਹਾਂ ਭਾਰਤ ਦਾ।
ਸੋ ਭਾਰਤ ਦੇ ਜਿਹੜੇ 16 ਲੱਖ ਉੱਥੇ ਬੱਚੇ ਰਹਿ ਰਹੇ ਨੇ, ਹੁਣ ਇਹ ਦੇਖਣਾ ਹੋਏਗਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਉੱਥੇ ਕਿੰਨੇ ਕੁ ਲੋਕਾਂ ਦੇ ਜਿਹੜੇ ਦਸਤਾਵੇਜ਼ ਨੇ ਉਹ ਜਾਲੀ ਨਜ਼ਰ ਆਉਂਦੇ ਨੇ ਜਾਂ ਫਿਰ ਉਹਨਾਂ ਦਾ ਸਮਾਂ ਉੱਥੇ ਪੂਰਾ ਹੋ ਚੁੱਕਾ ਹੈ, ਇੱਧਰ ਉੱਧਰ ਹੋ ਕੇ ਰਹਿ ਰਹੇ ਨੇ। ਸਾਰਿਆਂ ਦੇ ਉੱਤੇ ਕਾਰਵਾਈਆਂ ਆਉਣ ਵਾਲੇ ਟਾਈਮ ਦੇ ਉੱਤੇ ਹੋਣੀਆਂ ਸੰਭਾਵਿਤ ਨੇ ਔਰ 18,000 ਵਿਅਕਤੀਆਂ ਨੂੰ ਡਿਪੋਰਟ ਕਰਨ ਦਾ ਜਿਹੜਾ ਐਲਾਨ ਹੈ ਉਹ ਵੀ ਕਰ ਦਿੱਤਾ ਗਿਆ ਔਰ ਜਲਦ ਉਹਨਾਂ ਨੂੰ ਡਿਪੋਰਟ ਕਰ ਦਿੱਤਾ ਜਾਏਗਾ। ਇਸ ਤੋਂ ਇਲਾਵਾ ਡੋਨਲਡ ਟਰੰਪ ਦੇ ਵੱਲੋਂ ਜਿਹੜੇ ਲਏ ਗਏ ਫੈਸਲੇ ਨੇ, ਉਹ ਸਿੱਧੇ ਤੌਰ ਦੇ ਉੱਤੇ ਪੂਰੀ ਦੁਨੀਆ ਦੇ ਉੱਤੇ ਪ੍ਰਭਾਵ ਪਾਉਣ ਵਾਲੇ ਫੈਸਲੇ ਨਜ਼ਰ ਆ ਰਹੇ ਨੇ। ਇਸ ਦੇ ਨਾਲ ਹੀ ਇੱਕ ਪੈਰਿਸ ਜਲਵਾਯੂ ਸਮਝੌਤਾ ਸੀ, ਜਿਸ ਨੂੰ WHO ਦੇ ਮਾਧਿਅਮ ਦੇ ਨਾਲ ਚਲਾਇਆ ਜਾਂਦਾ ਸੀ, ਉਸ ਸਮਝੌਤੇ ਤੋਂ ਵੀ ਅਮਰੀਕਾ ਨੂੰ ਬਾਹਰ ਕਰਨ ਦਾ ਫੈਸਲਾ ਜਿਹੜਾ ਹੈ ਡੋਨਲਡ ਟਰੰਪ ਦੇ ਵੱਲੋਂ ਲੈ ਲਿਆ ਗਿਆ ਹੈ। ਇਸ ਸਮਝੌਤੇ ਦੇ ਦਰਮਿਆਨ ਕੀ ਹੁੰਦਾ ਸੀ ਕਿ ਟਰੰਪ ਨੇ ਵਿਸ਼ਵ ਸਵਾਸਥ ਸੰਗਠਨ WHO ਦੇ ਨਾਲ ਇਹਨੂੰ ਅਲੱਗ ਕਰਨ ਦਾ ਆਦੇਸ਼ ਦੇ ਦਿੱਤਾ, ਜੋ 12 ਮਹੀਨੇ ਦੇ ਵਿੱਚ ਲਾਗੂ ਹੋਵੇਗਾ, ਯਾਨੀ ਕਿ ਅਗਲੇ 1 ਸਾਲ ਦੇ ਵਿੱਚ ਇੱਕ ਇਹ ਲਾਗੂ ਹੋ ਜਾਏਗਾ ਕਿ WHO ਤੋਂ ਬਾਹਰ ਕੀਤਾ ਜਾਵੇ ਇਸ ਨੂੰ, ਕਿਉਂਕਿ ਉਹਨਾਂ ਦਾ ਕਹਿਣਾ ਹੈ ਕਿ ਅਮਰੀਕਾ ਹੁਣ ਇਸ ਤੋਂ ਕੋਈ ਵੀ ਫੰਡ ਨਹੀਂ ਕਰੇਗਾ। ਅਮਰੀਕਾ ਦੇ ਵੱਲੋਂ ਹੀ WHO ਨੂੰ ਸਭ ਤੋਂ ਵੱਧ ਫੰਡ ਕੀਤਾ ਜਾਂਦਾ ਸੀ। ਜਿਹੜੀ ਸਵਾਸਥ ਸੰਗਠਨ ਹੈ, ਵਿਸ਼ਵ ਸਵਾਸਥ ਸੰਗਠਨ ਜਿਹਨੂੰ ਅਸੀਂ ਕਹਿੰਦੇ ਆ WHO, ਤੁਸੀਂ ਕਰੋਨਾ ਦੇ ਸਮੇਂ ਦੇ ਉੱਤੇ ਵੀ WHO ਦਾ ਨਾਮ ਬੜੇ ਵੱਡੇ ਪੱਧਰ ਤੇ ਸੁਣਿਆ ਹੋਵੇਗਾ ਕਿ WHO ਨੇ ਬਿਆਨ ਜਾਰੀ ਕੀਤਾ ਹੈ ਕਿ ਕਰੋਨਾ ਨੂੰ ਮਹਾਮਾਰੀ ਘੋਸ਼ਿਤ ਕਰ ਦਿੱਤਾ ਹੈ। ਸੋ WHO ਪੂਰੀ ਦੁਨੀਆ ਨੂੰ ਸਵਾਸਥ ਸੁਵਿਧਾਵਾਂ ਉਪਲਬਧ ਕਰਵਾਉਣ ਦੇ ਲਈ ਔਰ ਕੋਈ ਵੀ ਮਹਾਮਾਰੀ ਨੂੰ ਜਨਤਕ ਰੂਪ ਦੇ ਵਿੱਚ ਲੋਕਾਂ ਨੂੰ ਮੰਨਣ ਦੇ ਲਈ ਆਦੇਸ਼ ਦਿੰਦਾ ਸੀ, ਪਰ ਹੁਣ ਇਸ ਦੇ ਲਈ ਵੀ ਅਮਰੀਕਾ ਨੇ ਕਿਹਾ ਕਿ ਸਾਨੂੰ ਇਸ ਦੇ ਤੋਂ ਉੱਤੋਂ ਬਾਹਰ ਕਰ ਦਿਓ। ਉਹਨਾਂ ਨੇ ਇਹ ਗੱਲ ਨਾਲ ਕਹੀ ਹੈ ਕਿ ਅਮਰੀਕਾ ਇਸ ਕਰਕੇ ਬਾਹਰ ਹੋਣਾ ਚਾਹੁੰਦਾ ਕਿਉਂਕਿ ਅਮਰੀਕਾ ਦੇ ਵੱਲੋਂ ਸਭ ਤੋਂ ਵੱਧ ਫੰਡ ਜਿਹੜਾ WHO ਨੂੰ ਕੀਤਾ ਜਾਂਦਾ, ਪਰ ਅਮਰੀਕਾ ਦੇ ਲੋਕ ਉਸ ਦਾ ਫਾਇਦਾ ਨਹੀਂ ਲੈ ਰਹੇ, ਉਸ ਦਾ ਫਾਇਦਾ ਲੈ ਰਹੇ ਨੇ ਹੋਰ ਲੋਕ। ਇਸ ਕਰਕੇ ਅਸੀਂ WHO ਤੋਂ ਅਲੱਗ ਹੋ ਜਾਵਾਂਗੇ। ਔਰ ਜੇਕਰ WHO ਦੇ ਬਜਟ ਦੀ ਗੱਲ ਕਰੀਏ ਤਾਂ 2023 ਦੇ ਵਿੱਚ ਇਸ ਏਜੰਸੀ ਦਾ ਜਿਹੜਾ ਬਜਟ ਸੀ ਉਸ ਦਾ 20% ਯਾਨੀ ਕਿ 11,117 ਕਰੋੜ ਰੁਪਏ ਦਾ ਹਿੱਸਾ ਜਿਹੜਾ ਸੀ ਇਹਦੇ ਵਿੱਚ ਸਿਰਫ ਅਮਰੀਕਾ ਦੇ ਵੱਲੋਂ ਪਾਇਆ ਗਿਆ ਸੀ। ਸੋ ਡੋਨਲਡ ਟਰੰਪ ਦੇ ਵੱਲੋਂ ਕਿਹਾ ਗਿਆ ਕਿ ਅਸੀਂ ਇਸ ਪੈਰਿਸ ਜਲਵਾਯੂ ਸਮਝੌਤੇ ਤੋਂ ਬਾਹਰ ਹੋਣਾ ਚਾਹੁੰਦੇ ਹਾਂ ਔਰ ਅਗਲੇ 1 ਸਾਲ ਦੇ ਵਿੱਚ ਉਹ ਬਾਹਰ ਹੋ ਜਾਣਗੇ। ਟਰੰਪ ਨੇ ਆਪਣੀ ਜਦੋਂ ਸਹੁੰ ਚੁੱਕੀ ਹੈ, ਜਿਵੇਂ ਅਸੀਂ ਪਹਿਲਾਂ ਵੀ ਜ਼ਿਕਰ ਕੀਤਾ ਕਿ 6 ਘੰਟਿਆਂ ਦੇ ਵਿੱਚ ਹੀ 78 ਫੈਸਲੇ, ਬਾਈਡਨ ਦੇ ਲਏ ਹੋਏ ਫੈਸਲੇ ਉਹਨਾਂ ਦੇ ਵੱਲੋਂ ਪਲਟ ਦਿੱਤੇ ਗਏ ਨੇ ਔਰ ਇਸ ਦੇ ਨਾਲ ਇਹ ਫੈਸਲਿਆਂ ਦੇ ਵਿੱਚ ਬਹੁਤ ਸਾਰੇ ਐਸੇ ਫੈਸਲੇ ਨੇ ਜਿਹੜੇ ਸਿੱਧੇ ਤੌਰ ਦੇ ਉੱਤੇ ਪੂਰੀ ਦੁਨੀਆ ਦੇ ਕਾਰੋਬਾਰ ਦੇ ਉੱਤੇ ਵੀ ਪ੍ਰਭਾਵ ਪਾਣਗੇ। ਬੀਤੇ ਕੱਲ੍ਹ ਵੀ ਅਸੀਂ ਜ਼ਿਕਰ ਕੀਤਾ ਸੀ ਕਿ ਸ਼ੇਅਰ ਮਾਰਕੀਟ ਜਿਹੜੀ ਹੈ ਕ੍ਰੈਸ਼ ਹੋ ਗਈ ਸੀ ਭਾਰਤ ਦੇ ਵਿੱਚ, ਕਿਉਂਕਿ ਲੋਕਾਂ ਨੂੰ ਸਮਝ ਹੀ ਨਹੀਂ ਲੱਗ ਪਾ ਰਿਹਾ ਕਿ ਡੋਨਲਡ ਟਰੰਪ ਆਉਣ ਵਾਲੇ ਟਾਈਮ ਦੇ ਵਿੱਚ ਕਿਹੜੇ-ਕਿਹੜੇ ਹੋਰ ਐਸੇ ਫੈਸਲੇ ਲਏਗਾ ਜਿਸ ਦੇ ਨਾਲ ਸ਼ੇਅਰ ਮਾਰਕੀਟ ਤੇ ਬਹੁਤ ਵੱਡਾ ਪ੍ਰਭਾਵ ਪੈਣ ਵਾਲਾ ਹੈ। ਇਸ ਕਰਕੇ ਲੋਕਾਂ ਦੇ ਵੱਲੋਂ ਹੁਣ ਡਰ-ਡਰ ਕੇ ਕਦਮ ਜਿਹੜਾ ਸ਼ੇਅਰ ਮਾਰਕੀਟ ਦੇ ਵਿੱਚ ਰੱਖਿਆ ਜਾ ਰਿਹਾ, ਖਾਸ ਕਰਕੇ ਭਾਰਤੀਆਂ ਦੇ ਵੱਲੋਂ।
ਔਰ ਇਸ ਦੇ ਨਾਲ ਹੀ ਬ੍ਰਿਕਸ ਦੇਸ਼ਾਂ ਨੂੰ ਵੀ 100% ਟੈਰਿਫ ਲਗਾਉਣ ਦੀ ਧਮਕੀ ਜਿਹੜੀ ਹੈ ਉਹ ਡੋਨਲਡ ਟਰੰਪ ਦੇ ਵੱਲੋਂ ਦੇ ਦਿੱਤੀ ਗਈ ਹੈ। ਹਾਲਾਂਕਿ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਜੇਕਰ ਕੋਈ ਵੀ ਦੇਸ਼ ਸਾਡੇ ਨਾਲ ਕਾਰੋਬਾਰ ਕਰਨਾ ਚਾਹੁੰਦਾ ਤੇ ਉਸ ਨੂੰ ਸਾਡੇ ਮੁਤਾਬਕ ਵੀ ਆਉਣ ਵਾਲੇ ਟਾਈਮ ਦੇ ਵਿੱਚ ਚੱਲਣਾ ਪਏਗਾ। ਜੇਕਰ ਟਰੰਪ ਦੀ ਚੇਤਾਵਨੀ ਦੀ ਗੱਲ ਕਰੀਏ ਤੇ ਬ੍ਰਿਕਸ ਦੇਸ਼ਾਂ ਦੇ ਵਿੱਚ ਬ੍ਰਾਜ਼ੀਲ ਹੈ, ਰੂਸ ਹੈ, ਭਾਰਤ ਹੈ, ਚੀਨ ਹੈ, ਦੱਖਣ ਅਫਰੀਕਾ ਹੈ। ਸੋ ਐਸੇ ਦੇਸ਼ ਨੇ ਜਿਨ੍ਹਾਂ ਨੂੰ ਗਲੋਬਲ ਟ੍ਰੇਡ ਦੇ ਵਿੱਚ ਡਾਲਰ ਦਾ ਇਸਤੇਮਾਲ ਘੱਟ ਕਰਨ ਦੇ ਵਿੱਚ ਕੋਈ ਵੀ ਕਦਮ ਚੱਕਿਆ, ਉਹ ਡੋਨਲਡ ਟਰੰਪ ਦੇ ਵੱਲੋਂ ਸਿੱਧਾ ਤੌਰ ਤੇ ਕਿਹਾ ਜਾ ਰਿਹਾ ਕਿ ਜੇਕਰ ਗਲੋਬਲ ਮਾਰਕੀਟ ਦੇ ਵਿੱਚ ਯਾਨੀ ਕਿ ਕੋਈ ਵੀ ਮੁਲਕ ਐਸਾ ਕਰਦਾ ਹੈ ਕਿ ਡਾਲਰ ਦਾ ਇਸਤੇਮਾਲ ਘੱਟ ਕਰਦਾ ਹੈ, ਉਸ ਦੇ ਉੱਪਰ ਅਸੀਂ 100% ਟੈਰਿਫ ਲਗਾਵਾਂਗੇ। ਭਾਰਤ ਵੀ ਉਹਦੇ ਵਿੱਚ ਸ਼ਾਮਲ ਹੈ, ਪਰ ਭਾਰਤ ਦੇ ਨਾਲ ਐਸਾ ਆਉਣ ਵਾਲੇ ਟਾਈਮ ਦੇ ਵਿੱਚ ਹੁੰਦਾ ਫਿਲਹਾਲ ਦੀ ਘੜੀ ਨਜ਼ਰ ਨਹੀਂ ਆ ਰਿਹਾ। ਪਰ ਡੋਨਲਡ ਟਰੰਪ ਇੱਕ ਐਸੇ ਰਾਜਨੇਤਾ, ਐਸੇ ਲੀਡਰ ਦੇ ਤੌਰ ਦੇ ਉੱਤੇ ਮੰਨਿਆ ਜਾਂਦਾ ਜਿਸ ਦੇ ਵੱਲੋਂ ਜੇਕਰ ਇੱਕ ਵਾਰੀ ਕੁੰਡੀ ਅੜ ਗਈ ਕਿਸੇ ਚੀਜ਼ ਦੇ ਉੱਤੇ ਤੇ ਉਹ ਉਸ ਫੈਸਲੇ ਨੂੰ ਲੈਣ ਦੇ ਲਈ ਉਹ ਬਹੁਤ ਜ਼ਿਆਦਾ ਸਮਾਂ ਨਹੀਂ ਲਗਾਉਣਗੇ। ਸੋ ਬ੍ਰਿਕਸ ਦੇਸ਼ਾਂ ਦੀ ਜੇਕਰ ਗੱਲ ਕਰੀਏ ਤੇ 70% ਆਬਾਦੀ ਜਿਹੜੀ ਹੈ ਉਸ ਦਾ ਵੱਡਾ ਬਾਜ਼ਾਰ ਜਿਹੜਾ ਹੈ ਬ੍ਰਿਕਸ ਦੇਸ਼ਾਂ ਦੇ ਵਿੱਚ ਸ਼ਾਮਲ ਹੈ। ਜੇਕਰ ਬ੍ਰਿਕਸ ਦੇਸ਼ਾਂ ਦੇ ਨਾਲ ਅਮਰੀਕਾ ਦਾ ਕੋਈ ਵੀ ਕਿਸੇ ਤਰ੍ਹਾਂ ਦਾ ਪੇਚਾ ਪੈਂਦਾ, ਜੇਕਰ ਅਮਰੀਕਾ ਕਹਿੰਦਾ ਵੀ ਸਾਡਾ ਡਾਲਰ ਜੇ ਤੁਸੀਂ ਵਧੀਆ ਤਰੀਕੇ ਨਾਲ ਨਹੀਂ ਇਸਤੇਮਾਲ ਕਰਦੇ ਤਾਂ ਅਸੀਂ ਉਹਨਾਂ ਦੇ 100% ਟੈਰਿਫ ਲਗਾਵਾਂਗੇ, ਤੇ ਅਮਰੀਕਾ ਨੂੰ ਵੀ ਆਉਣ ਵਾਲੇ ਟਾਈਮ ਦੇ ਉੱਤੇ ਇਸ ਦਾ ਨੁਕਸਾਨ ਹੋ ਸਕਦਾ, ਕਿਉਂਕਿ ਜਿਹੜੇ ਮਾਹਰ ਨੇ, ਮਾਹਰਾਂ ਦੇ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਅਮਰੀਕਾ ਦੇ ਵੱਲੋਂ ਵੀ, ਅਮਰੀਕਾ ਵੀ ਬਹੁਤ ਸਾਰੇ ਐਸੇ ਦੇਸ਼ ਨੇ ਜਿਨ੍ਹਾਂ ਦੇ ਕੋਲੋਂ ਬਹੁਤ ਸਾਰੀਆਂ ਚੀਜ਼ਾਂ ਮੰਗਵਾਉਂਦਾ ਹੈ। ਸੋ ਅਮਰੀਕਾ ਨੂੰ ਵੀ ਇਸ ਦਾ ਖਾਮਿਆਜ਼ਾ ਆਪਣਾ ਭੁਗਤਣਾ ਪੈ ਸਕਦਾ ਔਰ ਅਮਰੀਕੀ ਲੋਕਾਂ ਨੂੰ ਵੀ ਇੱਕਦਮ ਹੀ ਜਿਹੜੀ ਮਾਰਕੀਟ ਦੇ ਵਿੱਚ ਉਛਾਲ ਦੇਖਣ ਨੂੰ ਮਿਲ ਸਕਦਾ। ਇਸ ਕਰਕੇ ਅਮਰੀਕਾ ਦੇ ਲੋਕ ਸ਼ਾਇਦ ਇਹ ਕਦੇ ਨਹੀਂ ਚਾਹਣਗੇ ਕਿ ਬ੍ਰਿਕਸ ਦੇਸ਼ਾਂ ਦੇ ਨਾਲ ਕੋਈ ਵੀ ਜਿਹੜਾ ਤਾਲਮੇਲ ਹੈ ਉਹ ਅਮਰੀਕਾ ਦਾ ਵਿਗੜੇ। ਪਰ ਡੋਨਲਡ ਟਰੰਪ ਦੇ ਵੱਲੋਂ ਜਿਹੜੇ ਫੈਸਲੇ ਲਏ ਜਾ ਰਹੇ ਨੇ ਉਹ ਥੋੜੇ ਚਿੰਤਾਜਨਕ ਜ਼ਰੂਰ ਨਜ਼ਰ ਆ ਰਹੇ ਨੇ। ਇਸ ਤੋਂ ਇਲਾਵਾ ਇੱਕ ਵੱਡਾ ਝਟਕਾ ਇਹ ਕਹਿ ਸਕਦੇ ਹਾਂ ਕਿ ਇੱਕ ਕੈਬਨਿਟ ਬਣਾਈ ਟਰੰਪ ਦੇ ਵੱਲੋਂ, ਉਸ ਕੈਬਨਿਟ ਦੇ ਵਿੱਚ ਰਾਮਾਸਵਾਮੀ, ਵਿਵੇਕ ਰਾਮਾਸਵਾਮੀ ਨੂੰ ਸਰਕਾਰੀ ਦਕਸ਼ਤਾ ਵਿਭਾਗ ਯਾਨੀ ਕਿ ਡੋਜ਼ ਦਾ ਸਹਿ ਪ੍ਰਮੁੱਖ ਲਗਾਇਆ ਗਿਆ ਸੀ ਔਰ ਉਸ ਦੇ ਜਿਹੜੇ ਪ੍ਰਮੁੱਖ ਨੇ ਉਹ ਐਲੋਨ ਮਸਕ ਨੇ। ਡੋਜ਼ ਦੇ ਪ੍ਰਮੁੱਖ ਐਲੋਨ ਮਸਕ ਨੇ ਔਰ ਉਹਨਾਂ ਦਾ ਜਿਹੜਾ ਸਹਿ ਪ੍ਰਮੁੱਖ ਲਗਾਇਆ ਗਿਆ ਸੀ ਉਹ ਲਗਾਇਆ ਗਿਆ ਸੀ ਵਿਵੇਕ ਰਾਮਾਸਵਾਮੀ ਨੂੰ। ਵਿਵੇਕ ਰਾਮਾਸਵਾਮੀ ਨੇ ਅਹੁਦਾ ਸੰਭਾਲਣ ਤੋਂ ਪਹਿਲਾਂ ਹੀ ਅਸਤੀਫਾ ਦੇਣ ਦੀ ਘੋਸ਼ਣਾ ਕਰ ਦਿੱਤੀ ਹੈ। ਭਾਰਤੀ ਮੂਲ ਦੇ ਨੇ। ਉਹਨਾਂ ਦੇ ਵੱਲੋਂ ਇਹ ਕਹਿ ਕੇ ਇਹ ਅਸਤੀਫਾ ਦਿੱਤਾ ਗਿਆ ਹੈ ਕਿ ਉਹ ਓਹਾਇਓ ਦੇ ਗਵਰਨਰ ਦੇ ਲਈ ਚੋਣ ਲੜਨਾ ਚਾਹੁੰਦੇ ਨੇ, ਇਸ ਕਰਕੇ ਉਹਨਾਂ ਦੇ ਵੱਲੋਂ ਇਹ ਅਹੁਦਾ ਜਿਹੜਾ, ਇਹ ਪਦ ਜਿਹੜਾ ਉਸ ਨੂੰ ਛੱਡਿਆ ਜਾ ਰਿਹਾ। ਸੋ ਡੋਨਲਡ ਟਰੰਪ ਦੇ ਵੱਲੋਂ ਲਏ ਗਏ ਫੈਸਲਿਆਂ ਦੇ ਨਾਲ ਜਿੱਥੇ ਪੂਰਾ ਵਿਸ਼ਵ ਚਿੰਤਤ ਹੈ, ਉੱਥੇ ਹੀ ਭਾਰਤ ਦੇ ਲੋਕ ਜਿਹੜੇ, ਜਿਨ੍ਹਾਂ ਨੂੰ ਹੁਣ ਡਰ ਪੈ ਗਿਆ ਕਿ ਆਉਣ ਵਾਲੇ ਟਾਈਮ ਦੇ ਵਿੱਚ ਉਹਨਾਂ ਨੂੰ ਡਿਪੋਰਟ ਕੀਤਾ ਜਾ ਸਕਦਾ ਹੈ ਕਿਸੇ ਵੀ ਕਾਰਨ ਤੋਂ, ਉਹ ਲੋਕ ਡਿਪੋਰਟ ਹੋਣਗੇ ਜਿਹੜੇ ਲੋਕ ਅਵੈਧ ਰੂਪ ਦੇ ਨਾਲ ਬਸੇ ਹੋਏ ਨੇ, ਭਾਰਤ ਤੋਂ ਜਾ ਕੇ ਬਸੇ ਹੋਏ ਨੇ, ਜਾਂ ਫਿਰ ਮੈਕਸੀਕੋ। ਸਭ ਤੋਂ ਵੱਡੀ ਗਿਣਤੀ ਜੇ ਅਮਰੀਕਾ ਦੇ ਵਿੱਚ ਕੋਈ ਗੈਰ ਕਾਨੂੰਨੀ ਤਰੀਕੇ ਦੇ ਨਾਲ ਆ ਕੇ ਬਸਿਆ ਹੋਇਆ, ਉਹ ਗਿਣਤੀ ਹੈ ਮੈਕਸੀਕੋ ਦੇ ਲੋਕਾਂ ਦੀ, ਕਿਉਂਕਿ ਮੈਕਸੀਕੋ ਇੱਕ ਐਸੀ ਕੰਟਰੀ ਹੈ ਜਿਹੜੀ ਅਮਰੀਕਾ ਦੇ ਨਾਲ ਲੱਗਦੀ ਹੈ ਔਰ ਉਸ ਨੂੰ ਕੋਈ ਬਾਰਡਰ ਨਹੀਂ ਲੱਗਦਾ। ਸੜਕੀ ਮਾਰਗ ਰਾਹੀਂ ਮੈਕਸੀਕੋ ਤੋਂ ਅਮਰੀਕਾ ਔਰ ਅਮਰੀਕਾ ਤੋਂ ਮੈਕਸੀਕੋ ਜਾਇਆ ਜਾ ਸਕਦਾ ਹੈ।
ਪਰ ਵੀਜ਼ਾ ਜ਼ਰੂਰ ਲੱਗਦਾ ਹੈ, ਪਰ ਬਹੁਤ ਜ਼ਿਆਦਾ ਔਖਾ ਨਹੀਂ ਹੈ ਆਣਾ ਜਾਣਾ। ਔਰ ਹੁਣ ਮੈਕਸੀਕੋ ਦੇ ਲੋਕਾਂ ਦੇ ਲਈ ਸਭ ਤੋਂ ਵੱਡੀ ਮੁਸ਼ਕਲ ਇਹ ਹੈ ਕਿ ਜੇਕਰ ਉਹਨਾਂ ਨੂੰ ਡਿਪੋਰਟ ਵੀ ਕਰਨਾ ਹੋਇਆ ਆਉਣ ਵਾਲੇ ਟਾਈਮ ਦੇ ਵਿੱਚ, ਦੱਸਿਆ ਜਾ ਰਿਹਾ ਕਿ 2 ਕਰੋੜ ਦੇ ਕਰੀਬ ਜਿਹੜੇ ਲੋਕ ਨੇ ਅਮਰੀਕਾ ਦੇ ਵਿੱਚ ਗੈਰ ਕਾਨੂੰਨੀ ਤਰੀਕੇ ਦੇ ਨਾਲ ਰਹਿ ਰਹੇ ਨੇ, ਉਹਨਾਂ ਨੂੰ ਡਿਪੋਰਟ ਕੀਤਾ ਜਾ ਸਕਦਾ ਹੈ। ਤੁਸੀਂ ਅਨੁਮਾਨ ਲਗਾ ਸਕਦੇ ਹੋ ਕਿ ਮੈਕਸੀਕੋ ਨੂੰ ਸਭ ਤੋਂ ਵੱਡਾ ਝਟਕਾ ਲੱਗਣ ਵਾਲਾ ਹੈ, ਕਿਉਂਕਿ ਮੈਕਸੀਕੋ ਦੇ ਲੋਕਾਂ ਨੂੰ ਡਿਪੋਰਟ ਕਰਨਾ ਵੀ ਅਮਰੀਕਾ ਦੇ ਲਈ ਬਹੁਤ ਜ਼ਿਆਦਾ ਔਖਾ ਨਹੀਂ ਹੈ, ਕਿਉਂਕਿ ਭਾਰਤੀ ਨੂੰ ਜੇ ਕਿਸੇ ਨੂੰ ਕਰਨਾ ਹੋਵੇ, ਪਾਕਿਸਤਾਨੀ ਨੂੰ ਕਰਨਾ ਹੋਵੇ, ਕਿਸੇ ਹੋਰ ਮੁਲਕ ਦੇ ਲੋਕਾਂ ਨੂੰ ਕਰਨਾ ਹੋਵੇ, ਤੇ ਉਹਨਾਂ ਨੂੰ ਜਹਾਜ਼ ਦੀ ਟਿਕਟ ਤੱਕ ਵੀ ਉਸ ਸਰਕਾਰ ਨੂੰ ਦੇਣੀ ਪਏਗੀ ਔਰ ਉਹ ਉਹਨਾਂ ਲੋਕਾਂ ਨੂੰ ਉਹਨਾਂ ਦੇ ਦੇਸ਼ ਤੱਕ ਪਹੁੰਚਾਇਆ ਜਾਏਗਾ। ਪਰ ਮੈਕਸੀਕੋ ਐਸੀ ਕੰਟਰੀ ਹੈ ਜਿਨ੍ਹਾਂ ਨੂੰ ਸੜਕੀ ਯਾਤਾਯਾਤ ਰਾਹੀਂ ਜੇ 100 ਬੱਸਾਂ ਵੀ ਲਾ ਦਿੱਤੀਆਂ ਜਾਣ ਤੇ ਹਜ਼ਾਰਾਂ ਲੋਕਾਂ ਨੂੰ, ਲੱਖਾਂ ਲੋਕਾਂ ਨੂੰ ਡਿਪੋਰਟ ਕਰਕੇ ਮੈਕਸੀਕੋ ਵਾਪਸ ਭੇਜਿਆ ਜਾ ਸਕਦਾ ਹੈ। ਸੋ ਮੈਕਸੀਕੋ ਦੇ ਲੋਕਾਂ ਲਈ ਚਿੰਤਾ ਦਾ ਵਿਸ਼ਾ ਹੈ, ਪਰ ਪੰਜਾਬੀ ਆਉਣ ਵਾਲੇ ਟਾਈਮ ਦੇ ਵਿੱਚ ਜਿਸ ਤਰੀਕੇ ਨਾਲ ਹੁਣ ਕੈਨੇਡਾ ਔਰ ਆਸਟ੍ਰੇਲੀਆ ਜਾਣ ਦੇ ਲਈ ਦੋ ਵਾਰ ਜ਼ਰੂਰ ਸੋਚਦੇ ਨੇ, ਇਸੇ ਤਰੀਕੇ ਦੇ ਨਾਲ ਜੇਕਰ ਤੁਸੀਂ ਆਉਣ ਵਾਲੇ ਟਾਈਮ ਦੇ ਵਿੱਚ ਅਮਰੀਕਾ ਵੀ ਜਾਣਾ ਚਾਹੁੰਦੇ ਹੋ ਤੇ ਤੁਹਾਨੂੰ ਪੁਖਤਾ ਦਸਤਾਵੇਜ਼ਾਂ ਦੇ ਆਧਾਰ ਦੇ ਉੱਤੇ ਜਾਣਾ ਪਏਗਾ। ਔਰ ਇੱਕ ਖਾਸ ਗੱਲ ਇਹਦੇ ਵਿੱਚ ਇਹ ਦੱਸਣੀ ਬੜੀ ਜ਼ਰੂਰੀ ਹੈ ਕਿ ਜਿਹੜੇ ਬੱਚਿਆਂ ਦੇ ਉੱਤੇ ਐਲਾਨ ਕੀਤਾ ਹੈ ਕਿ ਜਿਹੜੇ ਬੱਚਿਆਂ ਦਾ ਜਨਮ ਅਮਰੀਕਾ ਦੇ ਵਿੱਚ ਹੋਇਆ ਪਰ ਉਹ ਬੱਚਾ ਉੱਥੇ ਦਾ ਨਾਗਰਿਕ ਨਹੀਂ ਹੋਏਗਾ, ਅਜੇ ਇਸ ਦੀ ਪੁਸ਼ਟੀ ਹੋਣੀ ਬਾਕੀ ਹੈ ਕਿ ਕਿਹੜੇ ਸੰਨ ਤੋਂ। ਹੋ ਸਕਦਾ ਇਹ ਕਿਹਾ ਜਾਵੇ ਕਿ ਜੋ ਅੱਜ ਤੋਂ ਇਹ ਕਾਨੂੰਨ ਲਾਗੂ ਹੁੰਦਾ, ਇਸ ਤੋਂ ਪਹਿਲਾਂ ਜਿਹੜੇ ਬੱਚਿਆਂ ਦਾ ਜਨਮ ਉੱਥੇ ਹੋਇਆ ਉਹਨਾਂ ਦੀ ਨਾਗਰਿਕਤਾ ਉਹਨਾਂ ਦੀ ਹੀ ਰਹੇਗੀ, ਪਰ ਅਜੇ ਤੱਕ ਇਹਦੀ ਪੁਸ਼ਟੀ ਹੋਣੀ ਬਾਕੀ ਹੈ ਕਿ ਕੀ ਪਿਛਲੇ 5 ਸਾਲਾਂ ਤੋਂ ਪਹਿਲਾਂ ਜਿਹੜੇ ਬੱਚੇ ਜਨਮੇ ਨੇ ਉਹਨਾਂ ਦੇ ਲਈ ਇਹ ਕਾਨੂੰਨ ਹੈ, ਜਾਂ ਫਿਰ 2025 ਜਦੋਂ ਰਾਸ਼ਟਰਪਤੀ ਦੀ ਸਹੁੰ ਚੁੱਕ ਲਈ ਹੈ ਡੋਨਲਡ ਟਰੰਪ ਨੇ, ਉਦੋਂ ਤੋਂ ਇਹ ਕਾਨੂੰਨ ਲਾਗੂ ਹੈ। ਇਹਦੀ ਪੁਸ਼ਟੀ, ਇਹ ਬਹੁਤ ਸਾਰੇ ਐਸੇ ਸਵਾਲ ਨੇ ਡੋਨਲਡ ਟਰੰਪ ਦੇ ਵੱਲੋਂ ਜਿਹੜੇ ਫੈਸਲੇ ਧੜਾ ਧੜ ਲਏ ਜਾ ਰਹੇ ਨੇ, ਉਹਨਾਂ ਦੇ ਵਿੱਚ ਹਲੇ ਤੱਕ ਪੁਸ਼ਟੀਆਂ ਨਹੀਂ ਹੋ ਰਹੀਆਂ। ਫੈਸਲੇ ਜ਼ਰੂਰ ਲਏ ਜਾ ਰਹੇ ਨੇ, ਪੁਸ਼ਟੀਆਂ ਨਹੀਂ ਹੋ ਰਹੀਆਂ ਕਿ ਲਾਗੂ ਕਦੋਂ ਤੋਂ ਹੋਣਗੇ। ਜਿਵੇਂ ਹੁਣ ਇੱਕ ਪੁਸ਼ਟੀ ਇਹਦਾ ਕਰ ਦਿੱਤੀ ਉਹਨਾਂ ਨੇ ਕਿ ਪੈਰਿਸ ਜਲਵਾਯੂ ਜਿਹੜਾ ਸਮਝੌਤਾ ਹੈ ਉਹ ਅਗਲੇ ਮਹੀਨੇ ਯਾਨੀ ਕਿ 20 ਫਰਵਰੀ ਤੱਕ ਉਹਦੇ ਉੱਤੇ ਫੈਸਲਾ ਲਿਆ ਜਾਏ, ਇੱਕ ਸਾਲ ਦੇ ਲਈ ਉਹਦੇ ਤੇ ਫੈਸਲਾ ਲਿਆ ਜਾਏ। ਔਰ ਜਿਹੜੀ ਡਿਪੋਰਟ ਕਰਨ ਵਾਲੀ ਗੱਲ ਉਹਨਾਂ ਦੇ ਵੱਲੋਂ ਕਹੀ ਗਈ ਆ, ਉਹਨਾਂ ਨੇ 20 ਫਰਵਰੀ ਤੱਕ ਕਿਹਾ। ਸੋ ਐਸੇ ਬਹੁਤ ਸਾਰੇ ਫੈਸਲੇ ਨੇ ਜਿਨ੍ਹਾਂ ਦੇ ਉੱਤੇ ਪੁਸ਼ਟੀ ਜਿਹੜੀ ਆ ਅਜੇ ਤੱਕ ਡੋਨਲਡ ਟਰੰਪ ਦੇ ਵੱਲੋਂ, ਉਹਨਾਂ ਦੀ ਟੀਮ ਦੇ ਵੱਲੋਂ ਆਣੀ ਬਾਕੀ ਆ, ਪਰ ਫੈਸਲੇ ਧੜਾਧੜ ਡੋਨਲਡ ਟਰੰਪ ਦੇ ਵੱਲੋਂ ਜਿਹੜੇ ਲਏ ਜਾ ਰਹੇ ਨੇ, ਉਸ ਦੇ ਨਾਲ ਵਿਦੇਸ਼ੀ ਬਾਜ਼ਾਰ ਦੇ ਉੱਪਰ ਔਰ ਗੁਆਂਢੀ ਮੁਲਕਾਂ ਦੇ ਵਿੱਚ ਇੱਕ ਸਹਿਮ ਦਾ ਮਾਹੌਲ ਜਿਹੜਾ ਉਹ ਜ਼ਰੂਰ ਬਣ ਗਿਆ। ਇਸ ਤੋਂ ਇਲਾਵਾ ਕੱਲ ਦੀ ਇੱਕ ਵੱਡੀ ਖਬਰ ਰਹੀ ਹੈ ਕਿ ਛੱਤੀਸਗੜ੍ਹ ਦੇ ਵਿੱਚ 1 ਕਰੋੜ ਦੇ ਇਨਾਮੀ ਨਕਸਲੀ ਸਣੇ 14 ਲੋਕਾਂ ਨੂੰ, 14 ਨਕਸਲੀਆਂ ਨੂੰ ਆਰਮੀ ਦੇ ਵੱਲੋਂ ਢੇਰ ਕਰ ਦਿੱਤਾ ਗਿਆ ਹੈ। ਮੁਕਾਬਲੇ ਦੇ ਵਿੱਚ ਮਾਰਿਆ ਗਿਆ ਨਕਸਲੀ ਜੈਰਾਮ ਉਰਫ ਚਲਪਤੀ ਦੇ ਉੱਤੇ 1 ਕਰੋੜ ਰੁਪਏ ਦਾ ਇਨਾਮ ਰੱਖਿਆ ਗਿਆ ਸੀ ਔਰ ਬੜੀ ਦੇਰ ਤੋਂ ਇਹਦੀ ਭਾਲ ਜਿਹੜੀ ਹੈ ਉਹ ਏਜੰਸੀਆਂ ਦੇ ਵੱਲੋਂ ਕੀਤੀ ਜਾ ਰਹੀ ਸੀ। ਸੋ ਪੁਲਿਸ ਦੇ ਸੀਆਰਪੀਐਫ ਨੇ 60 ਤੋਂ ਜ਼ਿਆਦਾ ਨਕਸਲੀਆਂ ਨੂੰ ਹੁਣ ਘੇਰਿਆ ਹੋਇਆ ਛੱਤੀਸਗੜ੍ਹ ਦੇ ਇਲਾਕੇ ਦੇ ਵਿੱਚ, ਉੜੀਸਾ ਛੱਤੀਸਗੜ੍ਹ ਦੇ ਬਾਰਡਰ ਦੇ ਉੱਪਰ ਜਿਹੜੇ ਨਕਸਲੀ ਨੇ ਉਹਨਾਂ ਨੂੰ ਘੇਰਾ ਪਾਇਆ ਹੋਇਆ। 1000 ਦੇ ਕਰੀਬ ਸੀਆਰਪੀਐਫ ਦੇ ਜਵਾਨਾਂ ਦੇ ਵੱਲੋਂ ਪੂਰੇ ਦੇ ਪੂਰੇ ਜੰਗਲ ਨੂੰ ਘੇਰ ਲਿਆ ਗਿਆ ਹੈ। ਔਰ ਜਿਸ ਤਰੀਕੇ ਨਾਲ ਪਿਛਲੇ ਦਿਨਾਂ ਦੇ ਵਿੱਚ ਵੀ ਨਕਸਲੀ ਹਮਲਾ ਹੋਇਆ ਸੀ, ਜਿਸ ਦੇ ਵਿੱਚ ਭਾਰਤੀ ਜਵਾਨ ਮਾਰੇ ਗਏ ਸੀ, ਉਸ ਟਾਈਮ ਦੇ ਉੱਤੇ ਵੀ ਅਮਿਤ ਸ਼ਾਹ ਦੇ ਵੱਲੋਂ ਇੱਕ ਵਾਰ ਫਿਰ ਤੋਂ ਇਹ ਗੱਲ ਨੂੰ ਕਿਹਾ ਗਿਆ ਸੀ ਕਿ 2026 ਤੱਕ ਨਕਸਲ ਪ੍ਰਭਾਵ ਨੂੰ ਪੂਰੇ ਦੇਸ਼ ਦੇ ਵਿੱਚੋਂ ਖਤਮ ਕਰ ਦਿੱਤਾ ਜਾਏਗਾ। ਸੋ ਉਸ ਹੁਣ ਫੈਸਲੇ ਦੇ ਉੱਤੇ ਸੀਆਰਪੀਐਫ ਦੇ ਵੱਲੋਂ ਵੱਡਾ ਐਕਸ਼ਨ ਕੀਤਾ ਗਿਆ ਔਰ 1000 ਦੇ ਕਰੀਬ ਸੀਆਰਪੀਐਫ ਦੇ ਜਵਾਨਾਂ ਨੇ ਨਕਸਲੀਆਂ ਨੂੰ ਘੇਰਿਆ ਹੋਇਆ, ਜਿਸ ਦੇ ਵਿੱਚ ਦੱਸਿਆ ਜਾ ਰਿਹਾ ਕਿ 60 ਦੇ ਕਰੀਬ ਨਕਸਲੀ ਨੇ ਜਿਨ੍ਹਾਂ ਨੂੰ ਘੇਰਾ ਪਾਇਆ ਹੋਇਆ। ਅਜੇ ਤੱਕ ਜਦੋਂ ਤੁਸੀਂ ਤੁਹਾਨੂੰ ਖਬਰ ਦੱਸ ਰਹੇ ਹਾਂ, ਅਜੇ ਵੀ ਅਭਿਆਨ ਜਾਰੀ ਹੈ, ਜਿਹਦੇ ਵਿੱਚ 14 ਦੀਆਂ ਜਿਹੜੀਆਂ ਲਾਸ਼ਾਂ ਨੇ, 14 ਨਕਸਲੀਆਂ ਦੀਆਂ ਲਾਸ਼ਾਂ ਬਰਾਮਦ ਕਰ ਲਈਆਂ ਗਈਆਂ ਨੇ। ਦੋ ਜਵਾਨ ਵੀ ਜ਼ਖਮੀ ਹੋਏ ਨੇ, ਪਰ ਉਹਨਾਂ ਦੀ ਹਾਲਤ ਜਿਹੜੀ ਹੈ ਉਹ ਸਥਿਰ ਹੈ। ਪਿਛਲੇ ਦਿਨਾਂ ਦੇ ਵਿੱਚ, ਪਿਛਲੇ ਸਾਲ ਦੇ ਵਿੱਚ 239 ਨਕਸਲੀ ਜਿਹੜੇ ਨੇ ਉਹ ਮਾਰੇ ਜਾ ਚੁੱਕੇ ਨੇ ਔਰ ਲਗਾਤਾਰ ਇਹਨਾਂ ਦੀ ਹੁਣ, ਪਰ ਜੇ ਇਸ ਮਹੀਨੇ ਦੀ ਗੱਲ ਕਰੀਏ ਤਾਂ ਇਸ ਮਹੀਨੇ ਦੇ ਵਿੱਚ ਹੀ 45 ਨਕਸਲੀ ਮਾਰੇ ਜਾ ਚੁੱਕੇ ਨੇ। ਇਹ 2 ਜਨਵਰੀ ਨੂੰ ਪਹਿਲਾਂ ਮਾਰੇ ਗਏ, ਫਿਰ 3, 5, 16 ਤੇ ਹੁਣ 21 ਜਨਵਰੀ ਨੂੰ ਵੀ 14 ਨਕਸਲੀ ਢੇਰ ਕਰ ਦਿੱਤੇ ਗਏ ਨੇ। ਗੱਲ ਜੇਕਰ ਕਿਸਾਨੀ ਅੰਦੋਲਨ ਦੀ ਕਰੀਏ, ਇਹ ਪਹਿਲੀ ਗੱਲ ਤਾਂ ਇਹ ਕਿ ਅੱਜ SupremeCourt ਦੇ ਵਿੱਚ JagjitSinghDallewal ਨੂੰ ਸਿਹਤ ਸਹੂਲਤਾਂ ਦੇਣ ਦੇ ਮਾਮਲੇ ਦੇ ਵਿੱਚ ਅੱਜ ਸੁਣਵਾਈ ਹੋਏਗੀ ਔਰ ਸ਼ੰਭੂ ਬਾਰਡਰ ਖੋਲ੍ਹਣ ਨੂੰ ਲੈ ਕੇ ਜਿਹੜੀ ਇੱਕ ਪਟੀਸ਼ਨ ਪਾਈ ਗਈ ਸੀ ਉਹਦੇ ਉੱਤੇ ਸੁਣਵਾਈ ਹੋਏਗੀ। SupremeCourt ਦੇ ਵਿੱਚ ਕਿਸਾਨੀ ਅੰਦੋਲਨ ਨੂੰ ਲੈ ਕੇ ਇੱਕ ਸੁਣਵਾਈ ਹੈ, ਉਸ ਦੇ ਵਿੱਚ ਪੰਜਾਬ ਸਰਕਾਰ ਦੇ ਵੱਲੋਂ ਜਵਾਬ ਦਾਖਲ ਕੀਤਾ ਜਾਏਗਾ। ਪੰਜਾਬ ਸਰਕਾਰ ਨੂੰ ਕਿਹਾ ਗਿਆ ਸੀ ਕਿ ਤੁਸੀਂ ਦੱਸੋ ਵੀ ਸਿਹਤ ਸਹੂਲਤਾਂ ਕਿਉਂ ਨਹੀਂ ਪ੍ਰੋਵਾਈਡ ਕਰਵਾਈਆਂ ਜਾ ਸਕਦੀਆਂ। ਇਧਰਲੇ ਪਾਸੇ ਹੁਣ ਪੰਜਾਬ ਸਰਕਾਰ ਸੌਖੀ ਜ਼ਰੂਰ ਨਜ਼ਰ ਆ ਰਹੀ ਹੈ। ਕਪਿਲ ਸਿੱਬਲ ਜਿਹੜੇ ਪੰਜਾਬ ਸਰਕਾਰ ਦੇ ਵੱਲੋਂ ਵਕੀਲ ਦੇ ਤੌਰ ਦੇ ਉੱਤੇ ਇਸ ਸਾਰੇ ਮਾਮਲੇ ਨੂੰ ਦੇਖ ਰਹੇ ਨੇ, ਉਹਨਾਂ ਦੇ ਵੱਲੋਂ ਇਹ ਰਾਹਤ ਦੀ ਖਬਰ ਜ਼ਰੂਰ ਹੈ ਕਿ ਪੰਜਾਬ ਸਰਕਾਰ ਦੀ ਅਜੇ ਝਾੜ ਝੰਬ SupremeCourt ਨਹੀਂ ਕਰੇਗਾ, ਕਿਉਂਕਿ JagjitSinghDallewal ਦੇ ਵੱਲੋਂ ਸਿਹਤ ਸਹੂਲਤਾਂ ਲੈ ਲਈਆਂ ਗਈਆਂ ਨੇ। ਬੀਤੇ ਕੱਲ JagjitSinghDallewal ਦੇ ਵੱਲੋਂ ਇੱਕ ਵੀਡੀਓ ਸੰਦੇਸ਼ ਜਾਰੀ ਕੀਤਾ ਗਿਆ, ਲੋਕਾਂ ਨਾਲ ਗੱਲਬਾਤ ਕੀਤੀ ਗਈ। ਇਸ ਮੌਕੇ ਤੇ ਉਹਨਾਂ ਨੇ ਕਿਹਾ ਕਿ ਅੰਦੋਲਨ ਦੀ ਉਹਨਾਂ ਨੇ ਜ਼ਿਕਰ ਕੀਤਾ, ਕਹਿੰਦੇ ਕਿ ਤੁਹਾਨੂੰ ਇਕਜੁੱਟ ਹੋਣ ਦੀ ਲੋੜ ਹੈ, ਅੱਗੇ ਹੋ ਕੇ ਸਾਰੇ ਜਣੇ ਹੰਬਲਾ ਮਾਰੀਏ, ਕੇਂਦਰ ਸਰਕਾਰ ਤੇ ਪ੍ਰਭਾਵ ਪਾਈਏ। ਕਹਿੰਦੇ ਕਿ ਬਹੁਤ ਸਾਰੇ ਲੋਕ ਮੈਨੂੰ ਕਹਿੰਦੇ ਨੇ ਕਿ ਤੁਸੀਂ ਜੇ ਸਿਹਤ ਸਹੂਲਤਾਂ ਲੈ ਲਈਆਂ ਸੀ ਤਾਂ ਤੁਹਾਨੂੰ ਮਰਨ ਵਰਤ ਵੀ ਖੋਲ੍ਹ ਦੇਣਾ ਚਾਹੀਦਾ ਸੀ, ਪਰ ਉਹਨਾਂ ਨੇ ਕਿਹਾ ਕਿ ਨਹੀਂ, ਇਹਦੇ ਨਾਲ ਜਿਹੜਾ ਦਬਾਅ ਹੈ ਕੇਂਦਰ ਸਰਕਾਰ ਤੇ ਉਹ ਘਟ ਜਾਣਾ ਸੀ, ਇਸ ਕਰਕੇ ਮੈਂ ਮਰਨ ਵਰਤ ਨਹੀਂ ਤੋੜਿਆ, ਮੈਂ ਸਿਹਤ ਸਹੂਲਤਾਂ ਲੈ ਲਈਆਂ ਨੇ। ਪਰ ਅਸੀਂ ਪਿਛਲੇ ਦਿਨਾਂ ਦੇ ਵਿੱਚ ਵੀ ਜ਼ਿਕਰ ਕੀਤਾ ਸੀ ਕਿ ਇੱਕ ਅਸਥਾਈ ਤੌਰ ਦੇ ਉੱਤੇ ਇੱਕ ਐਸਾ ਡੱਲੇਵਾਲ ਦੇ ਲਈ ਵਿਸ਼ੇਸ਼ ਕਮਰਾ ਤਿਆਰ ਕੀਤਾ ਜਾ ਰਿਹਾ, ਜਿਹਦੇ ਵਿੱਚ ਡੱਲੇਵਾਲ ਨੂੰ, ਜਿੱਥੇ ਹੁਣ ਡੱਲੇਵਾਲ ਰੁਕੇ ਹੋਏ ਨੇ, ਉਹ ਕਹਿੰਦੇ ਕਿ ਮੇਰਾ ਇੱਥੇ ਹੁਣ ਦਮ ਘੁੱਟਦਾ ਹੈ, ਬਹੁਤ ਦਿਨ ਹੋ ਗਏ ਮੈਂ ਇੱਥੇ ਲੰਮਾ ਪਿਆ, ਔਰ ਉਹਨਾਂ ਦੀਆਂ ਸਿਹਤ ਸਹੂਲਤਾਂ ਨੂੰ ਦੇਖਦੇ ਹੋਏ ਇੱਕ ਵਿਸ਼ੇਸ਼ ਕਮਰਾ ਤਿਆਰ ਕੀਤਾ ਜਾ ਰਿਹਾ, ਪਰ ਬੀਤੇ ਕੱਲ ਤੱਕ ਉਹ ਕਮਰਾ ਤਿਆਰ ਨਹੀਂ ਹੋ ਸਕਿਆ ਸੀ। ਅੱਜ ਅਨੁਮਾਨ ਹੈ ਕਿ ਅੱਜ ਉਹ ਕਮਰਾ ਤਿਆਰ ਹੋ ਜਾਏਗਾ, ਉੱਥੇ JagjitSinghDallewal ਨੂੰ ਪਹੁੰਚਾਇਆ ਜਾਏਗਾ। ਉੱਥੇ ਬਕਾਇਦਾ ਹੀਟਰ ਲੱਗੇ ਹੋਣਗੇ, ਇੱਕ ਰਸੋਈ ਬਣਾਈ ਗਈ ਹੈ, ਵਾਸ਼ਰੂਮ ਬਣਾਇਆ ਗਿਆ ਔਰ ਉਸ ਨੂੰ ਇਸ ਤਰੀਕੇ ਦਾ ਡਿਵੈਲਪ ਕੀਤਾ ਗਿਆ, ਉਹਦੇ ਥੱਲੇ ਟਾਇਰ ਲਗਾਏ ਗਏ ਨੇ ਕਿ ਜਿੱਧਰ ਨੂੰ ਸੂਰਜ ਦੀ ਰੋਸ਼ਨੀ ਘੁੰਮੇਗੀ, JagjitSinghDallewal ਉਹਨਾਂ ਦਾ ਜਿਹੜਾ ਕਮਰਾ ਹੈ ਉਹਨੂੰ ਉੱਧਰ ਨੂੰ ਘੁਮਾ ਦਿੱਤਾ ਜਾਵੇ ਕਿ ਸਿੱਧੀ ਰੋਸ਼ਨੀ ਸਵੇਰ ਤੋਂ ਸ਼ਾਮ ਤੱਕ ਧੁੱਪ ਜਿਹੜੀ ਆ ਉਹਨਾਂ ਤੇ ਪਵੇ, ਤਾਂ ਕਿ ਉਹਨਾਂ ਦਾ ਸਰੀਰ ਜਲਦ ਤੋਂ ਜਲਦ ਤੰਦਰੁਸਤ ਹੋ ਜਾਏ। ਸੋ ਬੰਦ ਟਰਾਲੀ ਦੇ ਵਿੱਚ ਉਹ ਕਹਿੰਦੇ ਨੇ ਕਿ ਮੇਰਾ ਹੁਣ ਮਨ ਜਿਹਾ ਭਰ ਗਿਆ, ਮੈਨੂੰ ਇੱਥੋਂ ਬਾਹਰ ਕੱਢੋ। ਸੋ ਉਸ ਦੇ ਲਈ ਇੱਕ ਕਮਰਾ, ਵਿਸ਼ੇਸ਼ ਕਮਰਾ JagjitSinghDallewal ਦੇ ਲਈ ਤਿਆਰ ਹੋ ਰਿਹਾ ਔਰ ਅੱਜ ਇਹ ਕਮਰਾ ਵੀ ਤਿਆਰ ਹੋ ਜਾਏਗਾ, ਐਸਾ ਅਨੁਮਾਨ ਲਗਾਇਆ ਜਾ ਰਿਹਾ। ਔਰ ਇੱਕ ਸੁਣਵਾਈ ਹੋਏਗੀ, ਉਹ ਸੁਣਵਾਈ ਦੇ ਵਿੱਚ ਅੱਜ ਕੀ ਕੁਝ ਖਾਸ ਰਹੇਗਾ ਉਹਦੇ ਤੇ ਜ਼ਿਕਰ ਅਸੀਂ ਆਪਣੇ ਸ਼ਾਮ ਵਾਲੇ ਬੁਲੇਟਿਨ ਦੇ ਵਿੱਚ ਕਰਾਂਗੇ। ਔਰ ਇੱਕ ਖਬਰ ਰਹੀ ਹੈ ਬੀਤੇ ਕੱਲ੍ਹ ਦੇ ਵਿੱਚ ਪ੍ਰਵੇਸ਼ ਵਰਮਾ ਦੇ ਬਿਆਨ ਦੀ, ਜਿਸ ਨੇ ਸਿਆਸਤ ਭਖਾ ਦਿੱਤੀ ਹੈ। ਬੀਤੀ ਦੇਰ ਰਾਤ ਸੀਐਮ ਭਗਵੰਤ ਮਾਨ, ਜੇਕਰ ਆਮ ਆਦਮੀ ਪਾਰਟੀ ਦੇ ਪੰਜਾਬ ਪ੍ਰਧਾਨ ਅਮਨ ਅਰੋੜਾ ਦੀ ਗੱਲ ਕਰੀਏ, ਸਾਰਿਆਂ ਦੇ ਵੱਲੋਂ ਬਿਆਨ ਜਾਰੀ ਕੀਤੇ ਗਏ ਵੀ ਬਹੁਤ ਮਾੜਾ ਬੋਲ ਦਿੱਤਾ ਪ੍ਰਵੇਸ਼ ਵਰਮਾ ਨੇ। ਪ੍ਰਵੇਸ਼ ਵਰਮਾ ਦਾ ਜਿਹੜਾ ਇਹ ਬਿਆਨ ਹੈ, ਉਹਨੇ ਸਿਰਫ ਆਮ ਆਦਮੀ ਪਾਰਟੀ ਨਹੀਂ, ਪੰਜਾਬੀਆਂ ਦੇ ਉੱਤੇ ਇੱਕ ਨਿਸ਼ਾਨਾ ਸਾਧਿਆ। ਦਿੱਲੀ ਦੇ ਵਿੱਚ ਘੁੰਮਦੀਆਂ, ਉਹਨਾਂ ਨੇ ਪ੍ਰਵੇਸ਼ ਵਰਮਾ ਦੇ ਵੱਲੋਂ ਬਿਆਨ ਦਿੱਤਾ ਗਿਆ, ਕਹਿੰਦੇ ਦਿੱਲੀ 'ਚ ਘੁੰਮਦੀਆਂ ਪੰਜਾਬ ਦੀਆਂ ਗੱਡੀਆਂ ਨੂੰ ਸ਼ੱਕੀ ਦੱਸਿਆ ਜਾ ਰਿਹਾ ਉਹਨਾਂ ਦੇ ਵੱਲੋਂ। ਵਿਰੋਧੀ ਪਾਰਟੀਆਂ ਨੇ ਕਿਹਾ ਕਿ ਭਾਜਪਾ ਆਗੂ ਦਾ ਇਹ ਬਿਆਨ ਪੰਜਾਬ ਦਾ ਅਪਮਾਨ ਹੈ। ਪ੍ਰਵੇਸ਼ ਵਰਮਾ ਕਹਿੰਦੇ ਨੇ ਕਿ 26 ਜਨਵਰੀ ਆਉਣ ਵਾਲੀ ਹੈ, ਗਣਤੰਤਰ ਦਿਵਸ ਆਉਣ ਵਾਲਾ ਹੈ, ਦੇਸ਼ ਦੇ ਵਿੱਚ ਸੁਰੱਖਿਆ ਨੂੰ ਲੈ ਕੇ ਜਿੱਥੇ ਏਜੰਸੀਆਂ ਦੇ ਵੱਲੋਂ ਸੁਰੱਖਿਆ ਵਧਾ ਦਿੱਤੀ ਗਈ ਹੈ, ਕਹਿੰਦੇ ਕਿ ਦਿੱਲੀ ਦੇ ਵਿੱਚ ਲਾਲ ਕਿਲੇ ਦੇ ਕੋਲ ਪੰਜਾਬ ਦੇ ਨੰਬਰ ਦੀਆਂ ਗੱਡੀਆਂ ਬਹੁਤ ਘੁੰਮ ਰਹੀਆਂ। ਉਹ ਕਹਿੰਦੇ ਬੜਾ ਚਿੰਤਾ ਦਾ ਵਿਸ਼ਾ ਹੈ। ਕੀ ਇੱਥੇ ਕੁਝ ਹੋਰ ਤਾਂ ਨਹੀਂ ਕਰਨ ਵਾਲੇ, ਕੁਝ ਗਲਤ ਤਾਂ ਨਹੀਂ ਹੋਣ ਵਾਲਾ? ਪੰਜਾਬ ਨੰਬਰ ਦੀਆਂ ਗੱਡੀਆਂ ਕਿਉਂ ਇੱਥੇ ਇੰਨੀਆਂ ਘੁੰਮ ਰਹੀਆਂ ਨੇ? ਇਹ ਖਦਸ਼ਾ ਜ਼ਾਹਰ ਕੀਤਾ। ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਵੱਲੋਂ ਇਸ ਬਿਆਨ ਨੂੰ ਪੰਜਾਬੀਆਂ ਦਾ ਅਪਮਾਨ ਦੱਸਿਆ ਗਿਆ। ਉਹਨਾਂ ਨੇ ਕਿਹਾ ਕਿ ਪੰਜਾਬੀਆਂ ਦਾ ਅਪਮਾਨ ਕੀਤਾ ਗਿਆ, ਇਹ ਪੰਜਾਬੀਆਂ ਨੂੰ ਸ਼ੱਕ ਦੀ ਨਜ਼ਰ ਦੇ ਨਾਲ ਭਾਜਪਾ ਦੇ ਵੱਲੋਂ ਦੇਖਿਆ ਜਾ ਰਿਹਾ। ਸੋ ਇਹ ਗਲਤ ਬਿਆਨ ਹੈ ਔਰ ਇਸ ਦੇ ਲਈ ਮਾਫੀ ਮੰਗਣੀ ਚਾਹੀਦੀ ਹੈ ਪ੍ਰਵੇਸ਼ ਵਰਮਾ ਨੂੰ। ਪ੍ਰਵੇਸ਼ ਵਰਮਾ ਦਾ ਇਹ ਜਿਹੜਾ ਬਿਆਨ ਹੈ, ਹੁਣ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਰਿਹਾ ਔਰ ਇਸ ਬਿਆਨ ਦੀ ਨਿਖੇਧੀ ਜਿਹੜੀ ਹੈ ਸਿਰਫ ਆਮ ਆਦਮੀ ਪਾਰਟੀ ਨਹੀਂ, ਹੋਰ ਵੀ ਸਿਆਸੀ ਪਾਰਟੀਆਂ ਦੇ ਵੱਲੋਂ ਲਗਾਤਾਰ ਕੀਤੀ ਜਾ ਰਹੀ ਹੈ ਕਿ ਪੰਜਾਬੀਆਂ ਨੂੰ ਸ਼ੱਕ ਦੀ ਨਜ਼ਰ ਦੇ ਨਾਲ ਕਿਉਂ ਦੇਖਿਆ ਜਾਂਦਾ ਹੈ। ਹਾਲਾਂਕਿ ਪੰਜਾਬੀ ਤਾਂ ਵੱਡੀ ਗਿਣਤੀ ਦੇ ਵਿੱਚ ਏਅਰਪੋਰਟ ਤੇ ਵੀ ਜਾਂਦੇ ਨੇ। ਇਹ ਗੱਡੀਆਂ ਸਿਰਫ ਹੁਣ ਨਹੀਂ ਘੁੰਮਣ ਲੱਗੀਆਂ। ਜੇਕਰ ਵੈਸੇ ਗੱਲ ਕਰੀਏ, ਦਿੱਲੀ ਦੇ ਵਿੱਚ ਪੰਜਾਬੀ ਵਪਾਰ ਕਰਨ ਦੇ ਲਈ ਬਹੁਤ ਵੱਡੀ ਗਿਣਤੀ ਦੇ ਵਿੱਚ ਜਾਂਦੇ ਨੇ। ਹਾਲਾਂਕਿ ਨੋ ਡਾਊਟ ਕਿ ਪੰਜਾਬ ਦੀ ਚਾਹੇ ਕਾਂਗਰਸ ਪਾਰਟੀ ਹੋਵੇ, ਪੰਜਾਬ ਦੀ ਆਮ ਆਦਮੀ ਪਾਰਟੀ ਹੋਵੇ, ਪੰਜਾਬ ਦੇ ਭਾਜਪਾ ਦੇ ਆਗੂ ਹੋਣ, ਸਾਰੇ ਦੇ ਸਾਰਿਆਂ ਦੇ ਡੇਰੇ ਦਿੱਲੀ ਦੇ ਵਿੱਚ ਲੱਗੇ ਹੋਏ ਨੇ ਇਸ ਟਾਈਮ, ਕਿਉਂਕਿ ਦਿੱਲੀ ਦੇ ਵਿੱਚ ਵਿਧਾਨ ਸਭਾ ਚੋਣਾਂ ਨੇ, ਉਹਨਾਂ ਦੇ ਵੱਲੋਂ ਪ੍ਰਚਾਰ ਕੀਤਾ ਜਾ ਰਿਹਾ ਉੱਥੇ। ਵਾਕਈ ਗੱਲ ਤਾਂ ਠੀਕ ਹੈ ਕਿ ਗੱਡੀਆਂ ਉੱਥੇ ਘੁੰਮ ਰਹੀਆਂ ਹੋਣਗੀਆਂ, ਪਰ ਇਸ ਨੂੰ ਸ਼ੱਕ ਦੀ ਨਜ਼ਰ ਦੇ ਨਾਲ ਪ੍ਰਵੇਸ਼ ਵਰਮਾ ਦੇ ਵੱਲੋਂ ਇਹ ਜਿਹੜਾ ਦੱਸਣ ਦੀ ਕੋਸ਼ਿਸ਼ ਕੀਤੀ ਹੈ ਕਿ ਗਣਤੰਤਰ ਦਿਵਸ ਆਉਣ ਵਾਲਾ, ਪੰਜਾਬ ਦੀਆਂ ਗੱਡੀਆਂ ਕਿਉਂ ਘੁੰਮ ਰਹੀਆਂ ਨੇ, ਉਸ ਨੂੰ ਲੈ ਕੇ ਹੁਣ ਵਿਰੋਧ ਜਿਹੜਾ ਹੈ ਇਸ ਬਿਆਨ ਦਾ ਪੂਰੇ ਦੇਸ਼ ਦੇ ਵਿੱਚ ਹੋ ਰਿਹਾ ਹੈ। ਦੂਸਰੇ ਪਾਸੇ ਹਸਪਤਾਲ ਤੋਂ ਬੀਤੇ ਕੱਲ ਸੈਫ ਅਲੀ ਖਾਨ ਨੂੰ ਛੁੱਟੀ ਮਿਲ ਗਈ ਹੈ। 5 ਦਿਨ ਉਹ ਮੁੰਬਈ ਦੇ ਲੀਲਾਵਤੀ ਹਸਪਤਾਲ ਰਹੇ ਨੇ, ਉਸ ਤੋਂ ਬਾਅਦ ਉਹਨਾਂ ਨੂੰ ਛੁੱਟੀ ਮਿਲ ਗਈ ਹੈ, ਠੀਕ ਨੇ, ਖੁਦ ਤੁਰ ਕੇ ਉਹ ਪੂਰਾ ਗੱਡੀ ਤੋਂ ਉਤਰ ਕੇ ਔਰ ਆਪਣੇ ਘਰ ਦੇ ਅੰਦਰ ਐਂਟਰ ਹੋਏ। ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਹੈ। 15 ਮਿੰਟ ਦਾ ਰਸਤਾ ਸੀ ਉਹਨਾਂ ਦੇ ਘਰ ਦਾ ਲੀਲਾਵਤੀ ਹਸਪਤਾਲ ਤੋਂ ਔਰ ਇਸ ਦਰਮਿਆਨ ਉਹ ਲੋਕਾਂ ਦਾ ਅਭਿਵਾਦਨ ਕਰਦੇ ਆਏ ਨੇ। ਔਰ ਸੈਫ ਅਲੀ ਖਾਨ ਦੇ ਵੱਲੋਂ ਹੁਣ ਆਪਣੀ ਲੋਕੇਸ਼ਨ ਚੇਂਜ ਕੀਤੀ ਗਈ ਹੈ ਔਰ ਉਸ ਦੇ ਨਾਲ ਹੀ ਸੀਨ ਰੀਕ੍ਰੀਏਟ ਕੀਤਾ ਗਿਆ। ਉਸ ਦੋਸ਼ੀ ਨੂੰ, ਜਿਹੜਾ ਚੋਰ ਸੀ, ਉਸ ਨੂੰ ਸੈਫ ਅਲੀ ਖਾਨ ਦੇ ਘਰ ਲਿਜਾਇਆ ਗਿਆ। ਉੱਥੇ ਸੀਨ ਜਦੋਂ ਰੀਕ੍ਰੀਏਟ ਕੀਤਾ ਗਿਆ, ਉਸ ਮੌਕੇ ਦੇ ਉੱਤੇ 19 ਜਗ੍ਹਾ ਤੋਂ ਉਹਦੇ ਫਿੰਗਰਪ੍ਰਿੰਟ ਮਿਲੇ ਔਰ ਉਹਨੇ ਦੱਸਿਆ ਕਿ ਮੈਂ ਖਿੜਕੀ, ਜਿਹੜੀ ਬਾਥਰੂਮ ਦੀ ਖਿੜਕੀ ਸੀ, ਉੱਥੋਂ ਅੰਦਰ ਐਂਟਰ ਕੀਤਾ ਸੀ ਔਰ ਉੱਥੋਂ ਹੀ ਉਹ ਬਾਹਰ ਨਿਕਲਿਆ ਸੀ। ਸੋ ਇਸ ਮਾਮਲੇ ਦੇ ਵਿੱਚ ਹੁਣ ਆਉਣ ਵਾਲੇ ਟਾਈਮ ਦੇ ਵਿੱਚ ਕੀ ਕੁਝ ਪਤਾ ਲੱਗਦਾ ਹੈ, ਉਹਦੇ ਵੱਲੋਂ ਇਹ ਕੁਝ ਵੀ ਜ਼ਿਕਰ ਕੀਤੇ ਗਏ ਨੇ ਕਿ ਉਹ ਪਿਛਲੇ ਸਮੇਂ ਦੇ ਵਿੱਚ ਜਦੋਂ ਐਂਟਰ ਹੁੰਦਾ ਸੀ ਇਹਨਾਂ ਦੇ ਘਰ ਦੇ ਵਿੱਚ ਔਰ ਉਸਨੇ ਦੱਸਿਆ ਕਿ ਪੱਛਮੀ ਬੰਗਾਲ ਦੀ ਇੱਕ ਨਦੀ ਦੇ ਰਾਹੀਂ ਮੈਂ ਪੱਛਮੀ ਬੰਗਾਲ ਤੋਂ, ਬੰਗਲਾਦੇਸ਼ ਤੋਂ ਪੱਛਮੀ ਬੰਗਾਲ ਦੇ ਵਿੱਚ ਇੱਕ ਨਦੀ ਵਹਿੰਦੀ ਆ, ਉਸ ਦੇ ਰਸਤੇ ਮੈਂ ਭਾਰਤ ਦੇ ਵਿੱਚ ਐਂਟਰ ਹੋਇਆ ਸੀ। ਉਸ ਤੋਂ ਬਾਅਦ ਕੁਝ ਹਫ਼ਤੇ ਮੈਂ ਉੱਥੇ ਰਿਹਾ। ਉਸ ਤੋਂ ਬਾਅਦ ਮੈਨੂੰ ਉੱਥੇ ਕਿਸੇ ਨੇ ਸਿਮ ਪ੍ਰੋਵਾਈਡ ਕਰਵਾਈ। ਉਸ ਤੋਂ ਬਾਅਦ ਉਹ ਮੁੰਬਈ ਆਂਦਾ ਹੈ। ਮੁੰਬਈ ਆ ਕੇ ਉਹਨੇ ਆਧਾਰ ਕਾਰਡ ਬਣਵਾਉਣ ਦੀ ਕੋਸ਼ਿਸ਼ ਕੀਤੀ ਸੀ, ਪਰ ਉਸ ਦੇ ਵਿੱਚ ਉਹ ਸਕਸੈਸਫੁਲ ਨਹੀਂ ਹੋ ਪਾਇਆ, ਆਧਾਰ ਕਾਰਡ ਨਹੀਂ ਸੀ ਉਹਦਾ ਬਣ ਸਕਿਆ। ਪਰ ਉਸਨੇ ਇਹ ਸਾਰੀ ਹੁਣ ਪੁੱਛਗਿੱਛ ਦੇ ਵਿੱਚ ਇਹ ਗੱਲਾਂ ਸਾਹਮਣੇ ਆ ਰਹੀਆਂ ਨੇ। ਸੋ ਇਹ ਖਬਰਾਂ ਇਹ ਜ਼ਰੂਰ ਦੱਸਦੀਆਂ ਨੇ ਕਿ ਆਉਣ ਵਾਲੇ ਟਾਈਮ ਦੇ ਵਿੱਚ ਪੰਜਾਬ ਦਾ ਮਾਹੌਲ ਕਿੱਦਾਂ ਦਾ ਰਹਿਣ ਵਾਲਾ, ਦੇਸ਼ ਦਾ ਮਾਹੌਲ ਕਿੱਦਾਂ ਦਾ ਰਹਿਣ ਵਾਲਾ। ਦੂਸਰੇ ਪਾਸੇ ਜੇਕਰ ਖਬਰਾਂ ਤੇ ਝਾਤ ਮਾਰੀਏ ਤੇ ਮਹਾਕੁੰਭ ਦੇ ਵਿੱਚ ਜੋ ਪਿਛਲੇ ਦਿਨੀ ਸਿਲੰਡਰ ਬਲਾਸਟ ਹੋਏ ਸੀ, ਸਿਲੰਡਰ ਬਲਾਸਟ ਦੇ ਵਿੱਚ ਨੂੰ ਲੈ ਕੇ ਇੱਕ ਸੋਸ਼ਲ ਮੀਡੀਆ ਦੇ ਉੱਪਰ ਪੋਸਟ ਪਾਈ ਗਈ ਹੈ ਖਾਲਿਸਤਾਨ ਆਜ਼ਾਦ ਫੋਰਸ ਜਾਂ ਸ਼ਾਇਦ ਕਿ ਆਜ਼ਾਦ ਫੋਰਸ ਦੇ ਵੱਲੋਂ। ਉਹਨਾਂ ਨੇ ਇਸ ਗੱਲ ਦੀ ਪੁਸ਼ਟੀ ਕੀਤੀ ਹੈ ਕਿ ਜਿਹੜੇ ਪਿੱਛੇ ਸਿਲੰਡਰ ਬਲਾਸਟ ਹੋਏ ਸੀ, ਉਹ ਜਿਹੜਾ ਧਮਾਕਾ ਹੈ ਉਹ ਖਾਲਿਸਤਾਨੀ ਇਸ ਫੋਰਸ ਦੇ ਵੱਲੋਂ ਕਰਵਾਇਆ ਗਿਆ ਸੀ, ਜਿੰਦਾਬਾਦ ਫੋਰਸ ਦੇ ਵੱਲੋਂ ਕਰਵਾਇਆ ਗਿਆ ਸੀ। ਔਰ ਹਾਲਾਂਕਿ ਉੱਤਰ ਪ੍ਰਦੇਸ਼ ਪੁਲਿਸ ਦੇ ਵੱਲੋਂ ਇਸ ਦੀ ਜਿਹੜੀ ਹੈ ਉਹਨਾਂ ਨੇ ਨਿਖੇਧੀ ਕੀਤੀ ਹੈ ਇਸ ਬਿਆਨ ਦੀ। ਉਹਨਾਂ ਨੇ ਕਿਹਾ ਕਿ ਨਹੀਂ, ਗੀਤਾ ਪ੍ਰੈਸ ਦੇ ਵਿੱਚ ਇੱਕ ਵਿਅਕਤੀ ਚਾਹ ਬਣਾ ਰਿਹਾ ਸੀ ਛੋਟੇ ਸਿਲੰਡਰ ਦੇ ਉੱਤੇ, ਉਸ ਦੀ ਚੰਗਿਆੜੀ ਭੜਕਣ ਦੇ ਨਾਲ ਉਸ ਤੋਂ ਬਾਅਦ ਉੱਥੇ ਅੱਗ ਲੱਗੀ ਸੀ, ਫਿਰ ਉੱਥੇ ਪਏ ਜਿਹੜੇ ਸਿਲੰਡਰ ਸੀ ਉਹਨਾਂ ਦੇ ਵਿੱਚ ਬਲਾਸਟ ਹੋਇਆ ਸੀ। ਐਸੀ ਕੋਈ ਗੱਲ ਨਹੀਂ ਹੈ। ਹਾਲਾਂਕਿ ਜਿਹੜਾ ਖਾਲਿਸਤਾਨ ਜਿੰਦਾ ਫੋਰਸ ਦੇ ਵੱਲੋਂ ਵੀ ਜਿਹੜਾ ਇਹ ਪੋਸਟ ਪਾ ਕੇ ਇਹਦੀ ਪੁਸ਼ਟੀ, ਇਹਦੀ ਜ਼ਿੰਮੇਵਾਰੀ ਲਈ ਗਈ ਹੈ, ਇਹ ਵੀ ਕੋਈ ਅਧਿਕਾਰਕ ਤੌਰ ਦੇ ਉੱਤੇ ਕਿਸੇ ਆਈਡੀ ਦੇ ਉੱਤੇ ਐਸਾ ਨਹੀਂ ਕੀਤਾ ਗਿਆ। ਹੋ ਸਕਦਾ ਹੈ ਅਫਵਾਹ ਵੀ ਹੋਏ, ਪਰ ਉੱਤਰ ਪ੍ਰਦੇਸ਼ ਪੁਲਿਸ ਦੇ ਵੱਲੋਂ ਇਸ ਨੂੰ ਸਿੱਧੇ ਤੌਰ ਦੇ ਉੱਤੇ ਨਕਾਰ ਦਿੱਤਾ ਗਿਆ ਕਿ ਐਸਾ ਕੁਝ ਨਹੀਂ ਸੀ ਹੋਇਆ। ਦੂਸਰੇ ਪਾਸੇ ਅੱਜ ਦੇ ਦਿਨ ਦੇ ਵਿੱਚ ਕੁਝ ਖਾਸ ਰਹਿਣ ਵਾਲਾ, ਇੱਕ ਤਾਂ SupremeCourt ਦੇ ਵਿੱਚ ਸੁਣਵਾਈ ਹੋਏਗੀ JagjitSinghDallewal ਦੀ, ਦੂਸਰਾ ਅੱਜ ਉੱਤਰ ਪ੍ਰਦੇਸ਼ ਸਰਕਾਰ ਦੀ ਕੈਬਨਿਟ ਜਿਹੜੀ ਹੈ ਉਸ ਦੀ ਕੈਬਨਿਟ ਦੀ ਮੀਟਿੰਗ ਹੋਏਗੀ ਔਰ ਕੈਬਨਿਟ ਦੀ ਮੀਟਿੰਗ ਤੋਂ ਬਾਅਦ ਯੋਗੀ ਅਦਿੱਤਿਆਨਾਥ ਦੇ ਨਾਲ ਉਹਨਾਂ ਦੀ ਪੂਰੀ ਦੀ ਪੂਰੀ ਕੈਬਨਿਟ ਜਿਹੜੀ ਹੈ ਅੱਜ ਸੰਗਮ ਪ੍ਰਯਾਗਰਾਜ ਤੇ ਜਾ ਕੇ ਇਸ਼ਨਾਨ ਕਰੇਗੀ। ਔਰ ਉਸ ਦੇ ਨਾਲ ਅੱਜ ਦੇ ਦਿਨ ਦੇ ਵਿੱਚ ਕੀ ਖਾਸ ਰਹਿਣ ਵਾਲਾ ਹੈ? ਅੱਜ ਦੇ ਦਿਨ ਦੇ ਵਿੱਚ ਅੱਜ ਇੰਗਲੈਂਡ ਔਰ ਭਾਰਤ ਦੇ ਵਿਚਕਾਰ T20 series ਦਾ ਪਹਿਲਾ ਮੈਚ ਜਿਹੜਾ ਕੋਲਕਾਤਾ ਦੇ ਵਿੱਚ ਖੇਡਿਆ ਜਾਏਗਾ ਔਰ 13 ਸਾਲ ਬਾਅਦ ਇਹ ਦੋਵੇਂ ਟੀਮਾਂ ਈਡਨ ਗਾਰਡਨ ਦੇ ਵਿੱਚ ਅੱਜ ਆਹਮੋ ਸਾਹਮਣੇ ਹੋਣਗੀਆਂ। ਸ਼ਾਮ ਨੂੰ 6 ਵਜੇ ਮੈਚ ਦਾ ਪ੍ਰਸਾਰਣ ਸ਼ੁਰੂ ਹੋਏਗਾ ਔਰ ਮੇਰੇ ਖਿਆਲ 7, 7:30 ਵਜੇ ਇਹ ਮੈਚ ਜਿਹੜਾ ਲਾਈਵ ਤੁਸੀਂ ਭਾਰਤ ਦੇ ਟੈਲੀਵਿਜ਼ਨਾਂ ਦੇ ਉੱਪਰ ਦੇਖ ਸਕੋਗੇ। ਔਰ ਇਸ ਮੈਚ ਦੇ ਵਿੱਚ ਬਹੁਤ ਕੁਝ ਖਾਸ ਰਹਿਣ ਵਾਲਾ ਹੈ, ਕਿਉਂਕਿ ਆਉਣ ਵਾਲੇ ਟਾਈਮ ਦੇ ਵਿੱਚ ਚੈਂਪੀਅਨਸ ਟਰਾਫੀ ਦੇ ਲਈ ਵੀ ਤਿਆਰੀ ਜਿਹੜੀ ਹੈ ਉਹ ਹੋਏਗੀ ਔਰ ਇਸ T20 team ਦੇ ਵਿੱਚ ਵੀ ਕੁਝ ਪਲੇਅਰਸ ਐਸੇ ਨੇ ਜਿਹੜੇ ਖੇਡ ਰਹੇ ਨੇ, ਜਿਨ੍ਹਾਂ ਦੇ ਵੱਲੋਂ ਅੱਗੇ ਜਾ ਕੇ ਚੈਂਪੀਅਨਸ ਟਰਾਫੀ ਦੇ ਵਿੱਚ ਵੀ ਭਾਗ ਲਿਆ ਜਾਏਗਾ। ਸੋ ਅੱਜ ਦੇ ਦਿਨ ਦੇ ਵਿੱਚ ਇਹ ਚੀਜ਼ਾਂ ਖਾਸ ਰਹਿਣ ਵਾਲੀਆਂ ਨੇ। ਅੱਜ ਹੋਰ ਦਿਨ ਦੇ ਵਿੱਚ ਕੀ ਕੁਝ ਖਾਸ ਹੁੰਦਾ, ਉਹਦੇ ਉੱਤੇ ਝਾਤ ਮਾਰਨ ਲਈ ਤੁਸੀਂ ਸਾਡੇ ਸ਼ਾਮ ਦੇ ਬੁਲੇਟਿਨ ਦੇ ਵਿੱਚ ਜ਼ਰੂਰ ਦੇਖੋਗੇ ਔਰ ਹੋਰ ਖਬਰਾਂ ਦੇਖਣ ਲਈ ਬਣੇ ਰਹੋ will TV UK ਦੇ ਨਾਲ। ਧੰਨਵਾਦ।